ਮਤਲਬ ਕਿ ਵਧੀਆ ਕੰਮ ਕਰ ਰਿਹਾ ਪਿੰਡ।
ਵਧੀਆ ਜੀ, ਵਧੀਆ। ਮੈਂ ਕਹਿੰਦਾ ਸ਼ੇਰ ਆ ਜੰਮਿਆ ਪੁੱਤ ਮਾਂ ਨੇ।
ਠੀਕ ਹੈ ਜੀ।
ਇਹੋ ਜਿਹਾ ਹੋਣਾ ਚਾਹੀਦਾ ਇਨਸਾਨ।
ਬਿਲਕੁਲ। ਸੋ ਜਿਵੇਂ ਕਿ ਆਪਣੇ ਪਿੰਡ 'ਚ ਮੁਹਿੰਮ ਚੱਲੀ ਹੈ, ਦੁਕਾਨਾਂ ਤੇ ਚੈਕਿੰਗ ਹੋ ਰਹੀ ਹੈ ਜਰਦੇ ਬੀੜੀ ਦਾ, ਸਾਰੇ ਕਾਹੇ ਦਾ, ਨਸ਼ੇ ਦਾ ਚਿੱਟਾ ਰੋਕਣ ਲਈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਬਹੁਤ ਚੰਗੀ ਗੱਲ ਹੈ।
ਜੀ।
ਹਾਂ, ਜਿਹੜੇ ਸਾਡੇ ਬੱਚੇ ਮਗਰਲੇ ਆ ਨਾ, ਉਹਨਾਂ ਨੂੰ ਸੁਧਾਰ ਮਿਲਣਾ ਚਾਹੀਦਾ ਹੈ।
ਹਾਂਜੀ, ਬਿਲਕੁਲ ਬਿਲਕੁਲ।
ਹਾਂ, ਚਲੋ ਜਿਹੜੇ ਹੁਣ ਅਸੀਂ ਆ, ਅਸੀਂ ਤਾਂ ਆਪਦਾ ਖਾ ਪੀ ਗਏ ਆ, ਮਗਰਲੇ ਬੱਚੇ ਤਾਂ ਠੀਕ ਠਾਕ ਰਹਿਣ।
ਹੂੰ ਹੂੰ ਮਤਲਬ ਕਿ ਵਧੀਆ ਕੰਮ ਕਰ ਰਿਹਾ ਪਿੰਡ।
ਵਧੀਆ ਜੀ, ਵਧੀਆ। ਮੈਂ ਕਹਿੰਦਾ ਸ਼ੇਰ ਆ ਜੰਮਿਆ ਪੁੱਤ ਮਾਂ ਨੇ।
ਠੀਕ ਹੈ ਜੀ।
ਇਹੋ ਜਿਹਾ ਹੋਣਾ ਚਾਹੀਦਾ ਇਨਸਾਨ।
ਬਿਲਕੁਲ। ਸੋ ਜਿਵੇਂ ਕਿ ਆਪਾਂ ਗੱਲਬਾਤ ਕੀਤੀ ਬਜ਼ੁਰਗਾਂ ਨੇ, ਇਹਨੇ sarpanch ਦੀ ਤਾਰੀਫ ਕੀਤੀ ਵੀ ਸ਼ੇਰ ਜੰਮਿਆ ਮਾਂ ਨੇ ਜਿਹਨੇ ਇੰਨਾ ਹੌਸਲਾ ਕੀਤਾ, ਇਹਨਾਂ ਨਾਲ ਮੱਥਾ ਲਾਉਣਾ ਬਹੁਤ ਔਖਾ ਹੈ।
ਹਾਂ, ਬਹੁਤ ਔਖਾ ਜੀ, ਬਹੁਤ ਔਖਾ ਹੈ।
ਹਾਂਜੀ ਹਾਂਜੀ। ਸੋ
ਆਹ ਬਹੁਤ ਬੜੀ ਖੁਸ਼ੀ ਦੀ ਗੱਲ ਆ, ਸਾਨੂੰ ਬਹੁਤ ਵਧੀਆ ਗੱਲ ਮਿਲ ਗਈ।
ਜੀ ਜੀ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸੋ ਬਾਪੂ ਜੀ, ਜਿਵੇਂ sarpanch ਸਾਹਿਬ ਨੇ nsha ਰੋਕਣ ਦੀ ਮੁਹਿੰਮ ਚਲਾਈ ਆ, ਆਪਾਂ ਦੇਖ ਰਹੇ ਹਾਂ ਵੀ ਗਲੀ ਗਲੀ ਗਏ ਆ, ਘਰ ਘਰ, ਹਰ ਦੁਕਾਨ ਤੇ ਗਏ, ਵੀ ਕਿਵੇਂ ਲੱਗ ਰਿਹਾ ਤੁਹਾਨੂੰ? ਸਹੀ ਹੈ ਇਹ?
ਸਹੀ ਹੈ, ਸਹੀ ਹੈ ਜੀ, ਸਹੀ ਹੈ।
ਸਹੀ ਹੈ।
ਹਾਂ, ਬਹੁਤ ਸਹੀ ਹੈ।
ਤੇ ਮੰਨ ਕੇ ਚਲੋ ਵੀ ਨਸ਼ੇ ਦਾ ਕੁਝ ਫਰਕ ਪਿਆ ਪਹਿਲਾਂ ਨਾਲੋਂ?
ਨਾ, ਫਰਕ ਤਾਂ ਪਿਆ, ਪੂਰਾ ਹੀ ਪਿਆ।
ਪੂਰਾ ਹੀ ਪਿਆ। ਹਾਂਜੀ ਹਾਂਜੀ। ਤੇ ਜਿਵੇਂ ਆਪਾਂ ਇਹਨਾਂ ਨਾਲ ਗੱਲਬਾਤ ਕੀਤੀ, ਹਾਂਜੀ ਤੁਸੀਂ ਵੀ ਇਹ ਪਿੰਡ ਦੇ ਬਾਈ ਹੁਣੀ ਵਸਿੰਦੇ ਆ ਤੇ ਸਾਰਿਆਂ ਨਾਲ, ਤੇ ਬਾਪੂ ਜੀ ਕਿਵੇਂ ਲੱਗ ਰਿਹਾ nsha ਰੋਕਣ ਦੀ ਜਿਹੜੀ ਮੁਹਿੰਮ ਚੱਲੀ?
ਆਪਾਂ ਨੂੰ ਇਹੋ ਜਿਹੀ ਗੱਲ ਨਹੀਂ ਆਉਂਦੀ ਨਾ, ਆਪਾਂ ਇਹੋ ਜਿਹਾ ਕੰਮ ਨਾ।
ਗੱਲ ਨਹੀਂ ਆਉਂਦੀ, ਬਾਪੂ ਕਹਿੰਦਾ ਆਪਾਂ ਨੂੰ ਇਹੋ ਜਿਹੀ ਗੱਲ ਨਹੀਂ ਆਉਂਦੀ, ਬੋਲਣਾ ਨਹੀਂ ਆਉਂਦਾ ਹਨਾ।
ਤੂੰ ਆਪਾਂ ਇਹਨਾਂ ਨੂੰ ਪੁੱਛ ਲੈ, ਆ ਜਵਾਨਾਂ ਨੂੰ ਪੁੱਛ ਲੈ।
ਆਮ ਨੌਜਵਾਨਾਂ ਨੂੰ ਪੁੱਛਦੇ ਆਪਾਂ, ਕੋਈ ਗੱਲ ਨਹੀਂ। ਤੁਸੀਂ ਬਾਪੂ ਜੀ ਦੱਸੋ ਕੁਛ ਵੀ ਕਿਵੇਂ ਆ ਨਸ਼ੇ ਵਾਲਾ?
ਜਦੋਂ ਆਪਾਂ ਲਾਉਂਦੇ ਹੀ ਨਹੀਂ, ਖਾਂਦੇ ਹੀ ਨਹੀਂ, ਆਪਾਂ ਨੂੰ ਕੀ ਪਤਾ।
ਹਾਂਜੀ, ਆਪਾਂ ਲਾਉਂਦੇ ਨਹੀਂ ਹਨਾ। ਸਹੀ ਗੱਲ ਆ, ਬਾਪੂ ਨੂੰ ਨਹੀਂ ਪਤਾ।
ਇਹ ਤਾਂ ਨਸ਼ੇ ਵਾਲੇ ਨੂੰ ਪਤਾ ਹੈ।
ਹਾਂਜੀ ਹਾਂਜੀ।
ਆਇਦਾ ਉਹਨੂੰ ਪਤਾ ਜਿਹੜਾ nsha ਲਾਉਂਦਾ ਵਾ।
ਤੇ ਬਾਈ ਜੀ ਕਿਵੇਂ ਲੱਗ ਰਿਹਾ ਤੁਹਾਨੂੰ ਜਿਹੜੀ ਆਪਣੀ ਮੁਹਿੰਮ ਚੱਲੀ ਹੈ ਪਿੰਡ ਦੇ ਵਿੱਚ, ਕਿਉਂਕਿ ਇੱਕ ਨਵੀਂ ਪਿਰਤ ਹੈ ਇਹ ਪਿੰਡ, ਆਪਾਂ ਪਹਿਲੀ ਵਾਰ ਇਹੋ ਜਿਹਾ ਕੁਝ ਦੇਖ ਰਹੇ ਹਾਂ, ਤੇ ਕਿਵੇਂ ਲੱਗ ਰਿਹਾ ਤੁਹਾਨੂੰ?
ਬਿਲਕੁਲ ਜੀ, ਇਹ ਸੱਚੀ ਗੱਲ ਹੈ, ਇਹਨਾਂ ਨੇ ਦੇਖਿਆ ਵੀ ਨਹੀਂ।
ਹਾਂਜੀ, ਇਹ
ਇਹਦਾ ਕੁਦਰਤੀ ਨਵੀਂ ਪੀੜ੍ਹੀ ਨੂੰ ਪਤਾ ਹੈ, ਮੈਂ ਵੀ ਨਹੀਂ ਦੇਖਿਆ ਗਾ।
ਜੀ ਠੀਕ ਹੈ ਜੀ।
ਮੈਂ ਜ਼ਰੂਰ ਜੁੜ ਕੇ ਵੀ ਮਾੜੀ ਚੀਜ਼ ਹੈ। ਇਹਦਾ ਸਬੂਤ ਸਾਨੂੰ ਕਿੱਥੋਂ ਮਿਲਿਆ?
ਉਹ ਤਾਂ ਕੀ ਮਾਰ
ਸਬੂਤ ਆਪਣੇ ਕਿੰਨੇ ਨੁਕਸਾਨ ਹੋਏ ਆ ਪਿੰਡ 'ਚ, ਨੌਜਵਾਨ ਕਿੰਨੇ ਰਗੜੇ ਗਏ, ਉਹ ਭੇਟ ਹੀ ਚੜ ਗਏ ਜੀ, ਘਰ ਉੱਜੜ ਗਏ ਜੀ।
ਜੀ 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 ਜੀ।
ਦੇਖੋ ਮਿਸਾਲ ਆਪਣੇ ਸਾਹਮਣੇ ਆ, ਕੋਈ ਇਹ ਕਹਿਣ ਕਹਾਉਣ ਦੀ ਗੱਲ ਤਾਂ ਹੈ ਨਹੀਂ।
ਬਿਲਕੁਲ ਬਿਲਕੁਲ।
ਸਾਰੇ ਪੰਜਾਬ ਦਾ ਮੰਦਾ ਹਾਲ ਹੈ, ਹੋਰ ਸਟੇਟ ਵਿੱਚ ਚਲੇ ਜਾਓ, ਕਈ ਚੀਜ਼ਾਂ ਬੈਨ ਆ ਉੱਥੇ, ਸਾਡੇ ਕੋਈ ਚੀਜ਼ ਬੈਨ ਨਹੀਂ ਗੀ।
ਹੂੰ ਜੀ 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 ਜੀ।
ਜੇ ਕੋਈ ਮੰਨ ਕੇ ਚੱਲ ਸਿਆਣਾ ਬੰਦਾ ਸਾਨੂੰ ਸੁਝਾਅ ਦਿੰਦਾ, ਇਹਨੂੰ ਅਸੀਂ ਬੈਨ ਕਰ ਦਿੰਦੇ ਵੀ ਤੂੰ ਨਾ ਬੋਲੀ।
ਬਿਲਕੁਲ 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 ਬਿਲਕੁਲ
ਇਹੋ ਜਿਹੀ ਚੀਜ਼ ਉਹਦੇ ਵਿੱਚ ਭਰੀ ਹੈ ਵੀ ਵਿਤਕਰਾ ਪੈਦਾ ਕਰਤਾ ਇੱਕ ਦੂਜੇ ਦੇ ਖਿਲਾਫ, ਵੀ ਇਹ ਮੈਨੂੰ ਦਿਸੇ ਨਾ, ਨਾਲ ਨਾਲ ਦੁਸ਼ਮਣੀ ਪੈਦਾ ਕਰਤੀ ਉਹ ਨਸ਼ੇ ਨੇ।
ਜੀ। ਬਿਲਕੁਲ ਬਿਲਕੁਲ ਬਿਲਕੁਲ। ਕਿਉਂਕਿ ਉਹਨਾਂ ਦੇ, ਹਾਂ, ਨਸ਼ੇ ਦਾ ਉਹਨਾਂ ਦੀ ਡੋਜ਼ ਹੀ ਇਹੋ ਜਿਹੀ ਹੁੰਦੀ ਹੈ, ਜਿੱਧਰ ਨੂੰ ਮਾਈਂਡ ਲੱਗ ਗਿਆ ਉੱਧਰ ਹੀ ਚਲਾ ਜਾਂਦਾ।
ਬਿਲਕੁਲ ਐਸੀ ਡੋਜ਼ ਆ ਉਹਦੀ, ਉਧਰ ਹੀ ਮਿੰਟ ਚਲੇ ਜਾਂਦਾ ਬੰਦੇ ਦਾ।
ਜੀ ਜੀ
ਇਹ ਤਾਂ ਹੈ ਨਹੀਂ ਵੀ ਕੋਈ ਸ਼ਾਂਤੀ ਵਾਲੇ ਪਾਸੇ ਚਲੇ ਜਾਊਗਾ।
ਹਾਂਜੀ ਹਾਂਜੀ ਹਾਂਜੀ
ਬਹੁਤ ਵਧੀਆ ਸਹਿਯੋਗ ਹੈ।
ਜੀ।
ਮੇਰੀ ਤਾਂ ਇਹੀ ਬੇਨਤੀ ਵੀ ਜਿੱਥੋਂ ਤੱਕ ਚੈਨਲ ਦੀ ਆਵਾਜ਼ ਪਹੁੰਚਦੀ ਹੈ,
ਹਾਂ
ਤੇ ਇਹ ਚੀਜ਼ ਦਾ ਸਹਿਯੋਗ ਕਰੋ, ਹਰ ਥਾਂ ਮੈਸੇਜ ਭੇਜੋ ਵੀ ਭਾਈ ਐਸੇ ਤਰ੍ਹਾਂ ਹੀ ਪਹਿਰੇ ਲਾਓ, ਮੁਹਿੰਮ ਚਲਾਓ।
ਬਿਲਕੁਲ।
ਠੀਕ ਹੈ, ਕੁਛ ਬੰਦੇ ਆਪਾਂ ਨੂੰ ਕਹਿਣਗੇ ਵੀ ਯਾਰ ਉਹੀ ਚੱਕੀ ਫਿਰਦੇ ਆ ਇਹ, ਇਹ ਉਹੀ ਐ ਨਹੀਂ ਚੱਕਿਆ ਹੈਗਾ।
ਨਹੀਂ, ਆਪਾਂ ਦੇਖ ਰਹੇ ਹਾਂ ਬਹੁਤ ਫਰਕ ਹੈ।
ਬਿਲਕੁਲ, ਕਿ ਕੁਦਰਤ ਆ ਕੇ ਥੱਲੇ ਆਪਣਾ ਸਾਥ ਦਿੰਦੀ ਹੈ।
ਬਿਲਕੁਲ ਬਿਲਕੁਲ।
ਮੇਰੇ ਕੋਈ ਕਹਿਣ ਦੀਆਂ ਗੱਲਾਂ ਨਹੀਂ ਗਈਆਂ ਕਿ ਹਰ ਬੰਦੇ ਦੀ ਗੱਲ ਬਸ ਗਈ।
ਹਾਂਜੀ ਹਾਂਜੀ।
ਇਹ ਤੋਂ ਪਹਿਲਾਂ ਵੀ ਕਮੇਟੀ ਬਣੀ ਸੀ, ਉਦੋਂ ਕੋਈ ਨਹੀਂ ਪ੍ਰਮਾਤਮਾ ਦੀ ਮਤਲਬ ਕਿ ਮਰਜ਼ੀ ਸੀਗੀ, ਕੁਛ ਆਪਾਂ ਕਸ਼ਟ ਝੱਲਣਾ ਸੀਗਾ।
ਹੂੰ ਹੂੰ। ਹਾਂ ਹਾਂ।
ਹੁਣ ਤਾਂ ਆਪਣੇ ਲਹਿੰਦੀ ਆ ਬਿਮਾਰੀ ਕੋਲੋਂ ਤੇ ਰਲ ਮਿਲ ਕੇ ਬਾਈ ਜੀ ਲਾ ਹੋ ਜਾ।
ਬਿਲਕੁਲ ਬਿਲਕੁਲ।
ਬਿਲਕੁਲ ਆਪ ਵਧੀਆ ਨਾ ਵੀ ਇਹ ਛੋਟੇ ਨਸ਼ੇ ਨਾਰਮਲ ਨਸ਼ੇ ਆ, ਉਹਨਾਂ ਤੋਂ ਵੀ ਆਪਾਂ ਖਹਿੜਾ ਛੱਡ ਸਕਦੇ।
ਬਿਲਕੁਲ ਬਿਲਕੁਲ। ਸੋ ਜਿਵੇਂ ਆਪਾਂ ਗੱਲਬਾਤ ਕੀਤੀ ਪਿੰਡ ਦੇ ਬਸ਼ਿੰਦਿਆਂ ਨਾਲ, ਬਜ਼ੁਰਗਾਂ ਨਾਲ, ਉਹਨਾਂ ਨੇ ਬਹੁਤ ਵਧੀਆ ਮੈਸੇਜ ਦਿੱਤਾ ਵੀ ਵਧੀਆ ਚੱਲ ਰਿਹਾ ਹਨਾ, ਵੀ ਜੋ ਵੀ ਕੋਸ਼ਿਸ਼ ਹੋਣੀ ਚਾਹੀਦੀ ਹੈ, ਮਤਲਬ ਕਿ ਸਾਰੇ ਪਿੰਡ ਹੋਣੀ ਚਾਹੀਦੀ ਹੈ ਕੋਸ਼ਿਸ਼ ਮੇਰੇ ਹਿਸਾਬ ਨਾਲ,
ਇਹਦਾ ਕੋਈ
ਬਹੁਤ ਸੋਹਣਾ ਪ੍ਰੋਗਰਾਮ ਹਾਂਜੀ, ਬਹੁਤ।
ਹਨਾ ਜੀ। ਬਹੁਤ ਸੋਹਣਾ ਲੱਗਿਆ। ਇਹ ਕਹਿੰਦੇ ਵੀ ਜੋ ਵੀ ਆਪਾਂ ਮੁਹਿੰਮ ਚੱਲੀ ਹੈ ਵੀ ਬਹੁਤ ਸੋਹਣਾ ਕਰ ਰਹੇ ਆ sarpanch ਸਾਹਿਬ ਕੰਮ, ਤੇ ਕੋਸ਼ਿਸ਼ ਕਰੋ ਵੀ ਹਰ ਪਿੰਡ ਦੇ ਵਿੱਚ ਜੇ ਆਪਾਂ ਸਟਾਰਟ ਤਾਂ ਕਰਨੀ, ਇੱਕਦਮ ਕੁਝ ਨਹੀਂ ਹੁੰਦਾ ਜੀ, ਇੱਕਦਮ ਤਾਂ ਕੁਝ ਵੀ ਨਹੀਂ ਹੁੰਦਾ ਹੁੰਦਾ। ਜੇ ਆਪਾਂ ਕਹਿ ਦਈਏ ਵੀ ਮਹੀਨੇ 'ਚ ਬੰਦ ਹੋ ਜੂ, 2 ਮਹੀਨੇ 'ਚ ਬੰਦ ਹੋ ਜੂ, ਇਹਦਾ ਸਰਕਾਰ, ਪਰ ਫਰਕ ਬਹੁਤ ਪਿਆ ਸਾਨੂੰ ਲੱਗ ਰਿਹਾ ਪਿੰਡ ਦੇ ਨੂੰ, ਆਪਾਂ ਨੂੰ ਤਾਂ ਲੱਗ ਰਿਹਾ ਨਾ ਬਹੁਤ ਫਰਕ ਪਿਆ ਪਹਿਲਾਂ ਨਾਲੋਂ।
ਇਹਦੇ ਜਵਾਕਾਂ ਦਾ ਮੰਗਾਉਂਦੇ ਆ ਇਹਦਾ ਬੀੜੀ ਜਰਦਾ ਫਿਰ ਤਾਂਗੇ ਫਰਕ ਪੈਂਦਾ, ਫਰਕ ਪੈਂਦਾ ਪੀਂਦੇ ਉਹ।
ਹਾਂ ਹਾਂ ਹਾਂ, ਤੇ ਉਹ ਫਿਰ ਉਹ ਪੀਂਦੇ ਉਹੀ ਜਦੋਂ ਮੰਗਾਉਣ, ਹੁਣ ਜਦੋਂ ਮਿਲੀ ਨਾ ਦੁਕਾਨ ਤੋਂ ਤੇ ਕਿੱਥੋਂ ਲਿਆਉਣਗੇ?